ਸ਼੍ਰੀਮਤੀ ਸਾਕਸ਼ੀ ਸਾਹਨੀ ਜਿਉਂ ਹੀ ਪਿਛਲੇ ਦਿਨੀ ਅਹੁਦਾ ਸੰਭਾਲਿਆ ਤਾਂ ਇਸ ਤੋਂ ਤੁਰੰਤ ਬਾਅਦ ਹੀ ਉਹ ਐਕਸ਼ਨ ਵਿੱਚ ਨਜ਼ਰ ਆਏ ਨੇ ਅਤੇ ਅਹੁਦਾ ਸੰਭਾਲਣ ਤੋਂ ਤੁਰੰਤ ਬਾਅਦ ਹੀ ਉਹ ਦਾਣਾ ਮੰਡੀ ਵਿਖੇ ਪਹੁੰਚੇ ਨੇ। ਸਭ ਤੋਂ ਪਹਿਲਾਂ ਉਹ ਰਾਜਪੁਰਾ ਦੀ ਮੁੱਖ ਦਾਣਾ ਮੰਡੀ ਵਿੱਚ ਗਏ ਨੇ, ਜਿੱਥੇ ਇਸ ਮੰਡੀ ਵਿੱਚ ਕੀਤੇ ਪ੍ਰਬੰਧਾਂ ਦਾ ਜਾਇਜ਼ਾ ਲਿਆ। ਮੰਡੀ ਦੀ ਚੈਕਿੰਗ ਦੌਰਾਨ ਉਹ ਇੱਥੇ ਕਿਸਾਨਾਂ ਅਤੇ ਲੇਬਰ ਦੀ ਸਹੂਲਤ ਲਈ ਕੀਤੇ ਇਕੱਲੇ-ਇਕੱਲੇ ਇੰਤਜ਼ਾਮ ਨੂੰ ਖੁਦ ਚੈੱਕ ਕਰਦੇ ਨਜ਼ਰ ਆਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਮੰਡੀ ਦੀ ਬਰੀਕੀ ਨਾਲ ਚੈਕਿੰਗ ਕੀਤੀ ਹੈ ਤੇ ਉਹਨਾਂ ਨੇ ਮੰਡੀ ਅਧਿਕਾਰੀਆਂ ਅਤੇ ਖਰੀਦ ਏਜੰਸੀਆਂ ਨੂੰ ਦੋ ਟੁਕ ਸ਼ਬਦਾਂ ਵਿੱਚ ਦੱਸ ਦਿੱਤਾ ਹੈ ਕਿ ਕਣਕ ਵੇਚਣ ਮੰਡੀ ਵਿੱਚ ਆਉਣ ਵਾਲੇ ਕਿਸਾਨ ਕਿਸੇ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਇਸ ਤੋਂ ਪਹਿਲਾਂ ਉਹਨਾਂ ਨੇ ਕਣਕ ਦੀ ਖਰੀਦ ਸੰਬੰਧੀ ਪ੍ਰਬੰਧਾਂ ਦੇ ਜਾਇਜ਼ੇ ਲਈ ਅਧਿਕਾਰੀਆਂ ਨਾਲ ਬੈਠਕ ਵੀ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਪੂਰੀ ਤਰ੍ਹਾਂ ਸੁੱਕੀ ਅਤੇ ਸਾਫ਼ ਕਣਕ ਮੰਡੀਆਂ ਵਿੱਚ ਲੈ ਕੇ ਆਉਣ।
ਐਕਚੁਅਲੀ ਅੱਜ ਅ, ਮੈਂ ਸਾਰੀ ਮੰਡੀ ਦੀ ਚੈਕਿੰਗ ਕਰ ਰਹੀ ਹਾਂ। ਮੈਂ ਪਟਿਆਲਾ ਤੋਂ ਹੀ ਆ ਰਹੀ ਹਾਂ ਹੁਣ, ਪਟਿਆਲਾ ਮੇਨ ਮੰਡੀ ਵੀ ਚੈੱਕ ਕਰਕੇ ਆਈ ਹਾਂ। ਇਸ ਤੋਂ ਬਾਅਦ ਮੈਂ ਘਨੌਰ ਵੀ ਜਾਣਾ ਹੈ। ਸੋ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਅ, ਇਹ ਦੇਖ ਲਿਆ ਜਾਵੇ ਪਹਿਲਾਂ ਤੋਂ ਹੀ। ਹੁਣ ਇੰਨੀ ਆਮਦ ਨਹੀਂ ਹੋਈ ਹੈ ਵੀ ਜਿੱਦਾਂ ਅ, ਰਾਜਪੁਰੇ ਸਿਰਫ ਤਿੰਨ ਸੌ ਛਪੰਜਾ ਐਮ ਟੀ ਆਇਆ, which is not even zero point four percent of our total arrival. So ਅਸੀਂ ਤਾਂ ਇਹੀ ਚਾਹੁੰਦੇ ਕਿ ਐਡਵਾਂਸ 'ਚ ਹੀ ਆਪਾਂ ਪ੍ਰਿਪੇਅਰ ਹੋ ਜਾਣ। ਅ, ਬਹੁਤ ਧੁੱਪ ਹੈ, ਮਤਲਬ ਅ, ਜ਼ਰੂਰੀ ਹੈ ਕਿ ਕਿਸਾਨ ਵੀਰਾਂ ਅ, ਭੈਣਾਂ ਨੂੰ ਉੱਥੇ ਛਾਂ ਮਿਲੇ, ਪੀਣ ਦਾ ਪਾਣੀ ਮਿਲੇ। ਮੈਂ ਇਹੀ ਪ੍ਰਬੰਧ ਚੈੱਕ ਕਰਨ ਆਈ ਹਾਂ ਅ, ਤੇ ਅ, ਮੈਂ ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਰਾਜਪੁਰਾ 'ਚ ਅਸੀਂ ਕਾਫੀ ਅ, ਵਧੀਆ ਆਲਰੇਡੀ ਗਿਆਰਾਂ ਫਾਰਮਰਸ ਨੂੰ ਇਕਵੰਜਾ ਪੁਆਇੰਟ ਪੰਜ ਅੱਠ ਲੱਖ ਪੇਮੈਂਟ ਵੀ ਹੋ ਚੁੱਕੀ ਹੈ। ਜੇ ਫਾਰਮ ਡਿਜੀਟਲੀ ਉਹਨਾਂ ਨੂੰ ਜਾ ਰਿਹਾ ਹੈ, ਤਾਂ ਇਹ ਵੀ ਮੈਂ ਦੇਖਣ ਆਈ ਹਾਂ, ਉਹਨਾਂ ਨਾਲ ਗੱਲਬਾਤ ਵੀ ਕ- ਕਰਨ ਆਈ ਹਾਂ ਤੇ ਇਸ ਤੋਂ ਬਾਅਦ ਮੈਂ ਘਨੌਰ ਹੀ ਜਾਣਾ, ਉੱਥੇ ਵੀ ਇਹੀ ਚੈਕਿੰਗ ਕਰਾਂਗੀ। So as of now everything is good ਤੇ ਅ, ਮੇਰੀ ਇਹੀ ਉਮੀਦ ਹੈ ਕਿ ਅਸੀਂ ਪ੍ਰੋਕਿਉਰਮੈਂਟ ਸਮੂਥਲੀ ਕਰਾਵਾਂਗੇ।
ਮੈਡਮ, ਪ੍ਰਬੰਧ ਜਿਹੜੇ ਆ ਪੂਰੇ ਲੱਗੇ ਆ ਇੱਥੇ ਸਾਰੇ, ਕੋਈ ਦਿੱਕਤ ਨਹੀਂ ਇਸ ਵੇਲੇ ਮਹਿਸੂਸ ਹੋ ਰਹੀ?
ਐਜ਼ ਆਫ now ਤਾਂ ਮੈਨੂੰ ਤਾਂ ਕੋਈ ਕੰਪਲੇਂਟ ਨਹੀਂ ਆਈ, ਬਟ ਮੈਂ ਵੀ ਚੈੱਕ ਕਰ ਰਹੀ ਹਾਂ। ਜੇ ਤੁਹਾਨੂੰ ਵੀ ਕੋਈ ਫੀਡਬੈਕ ਮਿਲਦਾ, I am happy to, ਮਤਲਬ ਇਹ ਵਧੀਆ ਗੱਲ ਰਹੇਗੀ। ਜਿੱਦਾਂ ਸਾਡੇ ਕੋਲ ਨਾ ਅ, ਜ਼ਿਲ੍ਹੇ 'ਚ ਇੱਕ ਸੌ ਨੌ ਪਰਮਨੈਂਟ ਮੰਡੀਆਂ ਨੇ, ਬਟ ਤਿਰਵੰਜਾ ਟੈਂਪਰੇਰੀ ਵੀ ਹੈਗੀਆਂ, ਤਾਂ ਹੋ ਸਕਦਾ ਕਿਸੇ ਛੋਟੀ ਮੰਡੀ 'ਚ ਕੋਈ ਪ੍ਰੋਬਲਮ ਆ ਰਹੀ ਉਹਦੇ ਤੁਸੀਂ ਮੈਨੂੰ ਵੀ ਫੀਡਬੈਕ ਦੇ ਦਿਓ, ਅਸੀਂ ਉੱਥੇ ਰੈਕਟੀਫਾਈ ਕਰਾ ਸਕਦੇ ਹਾਂ। ਸਰ, ਪੁਆਇੰਟ ਇਹੀ ਹੈ, ਅੱਜ ਸਾਰੇ ਐਸਡੀਐਮਸ ਵੀ ਆਪਣੀ ਆਪਣੀ ਮੰਡੀਜ਼ ਵਿਜ਼ਿਟ ਕਰ ਰਹੇ ਹੈ। ਸੋ ਹਰ ਇੱਕ ਮੰਡੀ ਦੇ ਉੱਤੇ ਅਸੀਂ ਇੱਕ ਨੋਡਲ ਆਫੀਸਰ ਅਪਾਇੰਟ ਕੀਤਾ ਹੈ।
ਉਹਨਾਂ ਦਾ ਕੰਟੈਕਟ ਨੰਬਰ ਵੀ ਅਸੀਂ ਪਬਲਿਕ ਕਰਾਂਗੇ। ਅੱਜ ਹੀ ਆਰਡਰਸ ਕੀਤੇ ਹੋਏ ਆ ਸਾਰੇ ਐਸਡੀਐਮਸ ਵੱਲੋਂ। ਹਰੇਕ ਮੰਡੀ ਉੱਤੇ, ਭਾਵੇਂ ਟੈਂਪਰੇਰੀ ਹੈ ਭਾਵੇਂ ਪਰਮਨੈਂਟ ਹੈ, ਇੱਕ ਨੋਡਲ ਆਫੀਸਰ ਅਪਾਇੰਟ ਕੀਤਾ ਗਿਆ ਹੈ। ਕਿਸੇ ਨੂੰ ਕੋਈ ਵੀ ਪ੍ਰੋਬਲਮ ਆਵੇ, you can directly contact ਉਹਨਾਂ ਨੂੰ, ਡਾਇਰੈਕਟਲੀ ਤੁਸੀਂ ਕੰਟੈਕਟ ਕਰ ਸਕਦੇ ਹੋ। ਫਿਰ ਵੀ ਮੈਂ ਕਹਿ ਰਹੀ ਹਾਂ, ਜੇਕਰ ਮੈਨੂੰ ਕੋਈ ਫੀਡਬੈਕ ਮਿਲਦਾ, I will be happy, we will rectify, ਕਿਉਂਕਿ ਅਸੀਂ ਤੁਹਾਡੇ ਲਈ ਇੱਥੇ।
ਮੈਡਮ, ਕੀ ਕੀ ਕਿਸਾਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਮਾਰਕੀਟ ਕਮੇਟੀ ਵੱਲੋਂ?
ਅਸੀਂ ਕਿਸਾਨਾਂ ਵਾਸਤੇ ਵੈਸੇ ਜਿਹੜੇ ਹੈਗੇ ਆ, ਉੱਥੇ ਪਾਣੀ, ਪੀਣ ਦਾ ਪਾਣੀ ਹੋਣਾ ਚਾਹੀਦਾ। ਅਸੀਂ ਇਨਫੈਕਟ ਇਸ ਤੋਂ ਵੱਧ, ਇਹ ਤਾਂ ਬੇਸਿਕ ਫੈਸਿਲਿਟੀਜ਼ ਤਾਂ ਹੋਣੀ ਚਾਹੀਦੀ ਹੈ, ਟੋਇਲਟ ਦੀ ਸੁਵਿਧਾ, ਇਹ ਸਾਰਾ ਕੁਝ ਤਾਂ ਹੋਣਾ ਹੀ ਚਾਹੀਦਾ, ਛਾਂ ਦੀ ਸੁਵਿਧਾ। ਬਟ ਅਸੀਂ ਇੱਥੇ, ਮੈਂ ਇਹਨਾਂ ਸਾਰਿਆਂ ਨੂੰ ਇਹੀ ਕਿਹਾ ਹੈ ਕਿ ਜੇ ਵੈਕਸੀਨੇਸ਼ਨ ਕਿਸੇ ਦੀ ਨਹੀਂ ਹੋਈ ਹੈ ਤਾਂ ਅਸੀਂ ਟੀਕਾਕਰਨ ਦੀ ਸੁਵਿਧਾ ਵੀ ਉੱਥੇ ਉਪਲਬਧ ਕਰਾਵਾਂਗੇ। ਅਤੇ ਇਸ ਵਾਰੀ ਸਰਕਾਰ ਦਾ ਇੱਕ ਉਪਰਾਲਾ ਇਹ ਵੀ ਰਹੇਗਾ ਕਿ ਡਾਇਰੈਕਟ ਸੀਡਿੰਗ ਆਫ ਰਾਈਸ, ਤੁਹਾਨੂੰ ਪਤਾ ਹੀ ਹੈ ਹੁਣ ਝੋਨਾ ਵੀ ਲੱਗਣਾ ਹੈ, ਡਾਇਰੈਕਟ ਸੀਡਿੰਗ ਆਫ ਰਾਈਸ ਉੱਤੇ ਵੀ ਅਸੀਂ ਹੁਣ ਐਲ ਈ ਡੀ ਸਕਰੀਨਸ ਮੰਡੀਆਂ 'ਚ ਲੈ ਕੇ ਆਵਾਂਗੇ, ਜਿੱਥੇ ਫਾਰਮਰ ਜਦੋਂ ਵੇਟ ਕਰ ਰਿਹਾ ਹੈ, ਉਹਦੀ ਬੋਲੀ ਲੱਗਣ ਵਾਲੀ ਹੈ, ਉਹ ਵੇਟ ਕਰ ਰਹੇ ਹੈ ਉੱਥੇ ਫਾਰਮਰ, ਉਹ ਕੁਝ ਜਾਣਕਾਰੀ ਵੀ ਪ੍ਰਾਪਤ ਕਰ ਸਕਣ ਐਗਰੀਕਲਚਰ ਡਿਪਾਰਟਮੈਂਟ ਵੱਲੋਂ, ਤੇ ਜਿੱਦਾਂ ਹੈਲਥ ਡਿਪਾਰਟਮੈਂਟ ਬਾਰੇ, ਕੋਵਿਡ ਵੈਕਸੀਨੇਸ਼ਨ ਬਾਰੇ ਵੀ ਉਹ ਜਾਣਕਾਰੀ ਪ੍ਰਾਪਤ ਕਰ ਸਕਣ। ਤਾਂ ਅਸੀਂ ਇਹੋ ਜਿਹੇ ਪ੍ਰਬੰਧ ਕਰ ਰਹੇ ਹਾਂ। ਸੋ ਸੂਨ ਤੁਸੀਂ ਐਲ ਈ ਡੀ ਸਕਰੀਨਸ ਵੀ ਦੇਖੋਗੇ ਕੁਝ ਪਾਇਲਟ ਦੇ ਤੌਰ ਤੇ ਕੁਝ ਮੰਡੀਆਂ 'ਚ।
ਮੈਡਮ, ਰਾਜਪੁਰਾ ਸਭ ਤੋਂ ਵੱਡੀ ਮੰਡੀ ਹੈ ਏਸ਼ੀਆ ਦੀ, ਇੱਥੇ ਕੋਈ ਵਿਸ਼ੇਸ਼ ਪ੍ਰਬੰਧ ਕੀ ਕੀਤੇ ਜਾ ਰਹੇ ਜੀ?
ਮੈਂ ਉਹੀ ਉਹੀ ਦੱਸਿਆ ਜੀ, ਸੇਮ ਇੱਥੇ ਅਸੀਂ ਪ੍ਰਬੰਧ ਕਰਾਂਗੇ, ਤੁਹਾਨੂੰ ਕੋਈ ਔਕੜ ਨਹੀਂ ਆਉਣ ਦੇਵਾਂਗੇ। ਮੇਰੀ ਸਾਰੀ ਟੀਮ ਇਸੇ ਲਈ ਮੌਜੂਦ ਹੈ। ਇਸ ਲਈ ਅਸੀਂ ਅੱਜ ਮਤਲਬ ਅਗੇਤੀ ਕਾਈਂਡ ਆਫ ਦੌਰਾ ਵੀ ਕਰ ਰਹੇ ਹਾਂ ਕਿ ਕੋਈ ਦਿੱਕਤ ਨਾ ਆਵੇ। ਇੱਥੇ ਕੋਈ ਹਾਲੇ ਗਲਟ ਨਹੀਂ ਹੈ। ਮੈਂ ਤਾਂ ਵੀ ਐਡਵਾਂਸ ਇੱਥੇ ਆਈ ਹੋਈ ਹਾਂ ਕਿ ਟੂ ਇਨਸ਼ੋਰ ਕਰ ਇਹ ਇਨਸ਼ੋਰ ਹੋ ਜਾਏ ਕਿ ਇੱਥੇ ਗਲਟ ਹੋਵੇ ਵੀ ਨਾ। ਅਸੀਂ ਇਹੀ
ਮੈਮ, ਇੱਕ ਇੱਥੇ ਕਾਫੀ ਜਿਵੇਂ ਹੈਲਥ ਦਾ, ਹਾਂ।
ਮੈਡਮ, ਇੱਥੇ ਡਾਕਟਰ ਨਹੀਂ, ਇੱਥੇ ਡਾਕਟਰ ਪਰਮਾਨੈਂਟ ਹੋਣਾ ਚਾਹੀਦਾ ਜਦ ਤੱਕ ਫਸਲ ਆਉਂਦੀ ਹੈ ਜੀ, ਉਹਦੇ ਬਾਰੇ ਹਾਲੇ।
ਮਤਲਬ ਡਿਊ ਟੂ ਕੋਵਿਡ ਜੋ ਇਸ ਟਾਈਮ ਚੱਲ ਰਿਹਾ ਹੈ, ਉਸ ਲਈ ਸਰ ਕਹਿ ਰਹੇ ਹਨ ਕਿ ਡਾਕਟਰ ਪਰਮਾਨੈਂਟ।
ਉਹ ਮੈਂ ਐਗਜ਼ਾਮਿਨ ਕਰ ਲੈਂਦੀ ਹਾਂ ਜੀ। ਮੈਂ ਉਹੀ ਮੈਂ let's go to the mandi, visit it, examine it. ਮੈਂ ਪਹਿਲਾਂ ਆਪਣੇ ਆੜਤੀਆਂ ਐਂਡ ਕਿਸਾਨ ਵੀਰਾਂ ਨਾਲ ਗੱਲ ਵੀ ਕਰ ਲੈਣੀ ਆ, ਭੈਣਾਂ ਨਾਲ ਗੱਲ ਕਰ ਲੈਣੀ ਆ। ਉਸ ਤੋਂ ਬਾਅਦ ਜਿਹੜੀ ਵੀ ਕੋਈ ਸੁਜੈਸ਼ਨ ਹੈ, ਮੈਂ ਸਾਰੀ ਨੋਟ ਕਰ ਰਹੀ ਹਾਂ ਤੇ ਕੋਈ ਅਸੀਂ ਵਧੀਆ ਹੀ ਕੰਮ ਕਰਾਂਗੇ, ਇਹ ਉਮੀਦ ਰੱਖਦੇ ਹਾਂ।
ਮੈਮ, ਡਾਕਟਰਸ ਦੀ ਟੀਮ ਤਾਂ ਹੈ ਆਲਰੇਡੀ ਇੱਥੇ, ਮਤਲਬ ਪੈਟਰੋਲਿੰਗ ਦੀ ਵੀ ਕੋਈ ਸੁਵਿਧਾ ਹੈ ਮੈਮ, ਜਿਸ ਤਰ੍ਹਾਂ ਕਿ ਸੁਰੱਖਿਆ ਦੇ ਪ੍ਰਬੰਧ?
ਜੀ, ਅਸੀਂ ਜ਼ਰੂਰ ਕਰਾਂਗੇ। ਸੋ ਫੋਰ ਐਗਜ਼ਾਮਪਲ, ਜੇ ਆਪਣੀ ਵੈਕਸੀਨੇਸ਼ਨ ਲਗਾਉਣ ਵਾਲੀ ਟੀਮ ਆਉਂਦੀ ਹੈ, ਉਹ ਪ੍ਰੋਪਰ ਵੇਟਿੰਗ ਫੈਸਿਲਿਟੀ, because ਤੁਹਾਨੂੰ ਪਤਾ ਹੈ ਕਿ ਟੀਕਾ ਲੱਗਣ ਤੋਂ ਬਾਅਦ ਥੋੜ੍ਹੀ ਚਿਰ ਤੁਹਾਨੂੰ ਵੇਟ ਵੀ ਕਰਨਾ ਪੈਂਦਾ ਹੈ, ਤਾਂ ਉਹ ਸਾਰਾ ਕੁਝ ਅਸੀਂ ਇਸੇ ਤਰ੍ਹਾਂ ਪਲਾਨ ਕਰਾਂਗੇ ਕਿ ਤੁਹਾਨੂੰ ਪ੍ਰੋਪਰ ਫੈਸਿਲਿਟੀ ਮਿਲੇ ਇੱਥੇ।
ਮੈਡਮ, ਉਰੇ ਜਦ ਸੀਜ਼ਨ ਚੱਲਦਾ ਤਾਂ ਫਸਲਾਂ ਦੀ ਜਿਵੇਂ ਜਿਵੇਂ ਸਪੋਜ਼ ਕਣਕ ਵਗੈਰਾ ਆਉਂਦੀ ਹੈ ਅਤੇ ਮੈਡਮ ਉਹਦੇ ਚੋਰੀ ਦੀ ਵਾਰਦਾਤਾਂ ਬੜੀ ਹੁੰਦੀ ਹੈ।
ਅੱਛਾ, ਮੈਂ ਚੋਰੀ ਦਾ ਮੈਂ ਦੇਖ ਲੈਂਦੀ ਹਾਂ। ਵੈਸੇ I think gated gated ਹੈ, so I don't think any problem ਹੋਣੀ ਚਾਹੀਦੀ ਹੈ। ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦੀ ਹਾਂ, ਅਸੀਂ ਨਾ ਹਰੇਕ ਮੰਡੀ 'ਚ ਗ੍ਰੀਵੈਂਸ ਕਮੇਟੀਆਂ ਬਣਾਈਆਂ ਹੋਈਆਂ, ਸ਼ਿਕਾਇਤ ਨਿਵਾਰਨ ਕਮੇਟੀਆਂ। ਇਹਦੇ ਵਿੱਚ ਸਾਂਝੇਦਾਰੀ ਦੇ ਤੌਰ 'ਤੇ ਆੜ੍ਹਤੀਆ ਵੀ ਹੈਗੇ ਹੈ, ਫਾਰਮਰ ਵੀ ਹੈਗੇ ਆ, ਆਪਣੀ ਜਿਹੜੀ ਏਜੰਸੀ ਹੈ ਉਹਨਾਂ ਦੇ ਵੀ ਇੱਕ ਇੰਸਪੈਕਟਰ ਮੌਜੂਦ ਨੇ, ਡੀ ਐਮ ਓ ਸਾਹਿਬ ਹੈਗੇ ਹੈ, ਐਸ ਡੀ ਐਮ ਸਾਹਿਬ ਦਾ ਇੱਕ ਨੁਮਾਇੰਦਾ ਹੈਗਾ ਹੈ। ਸੋ ਜੇਕਰ ਕੋਈ ਵੀ ਇਹੋ ਜਿਹੀ ਕੋਈ ਗੱਲ ਆਂਦੀ ਹੈ, ਉਹ ਸ਼ਿਕਾਇਤ ਨਿਵਾਰਨ ਉੱਥੇ ਹੀ ਹੋ ਸਕਦਾ ਹੈ। ਸੋ ਅਸੀਂ ਇਹੀ ਕੋਸ਼ਿਸ਼ ਕੀਤੀ ਹੈ। ਹਰੇਕ ਮੰਡੀ 'ਚ ਹੈ, ਇਹਨਾਂ ਦਾ ਵੀ ਨੰਬਰ ਅਸੀਂ ਦੇ ਦਾਂਗੇ ਸਾਰਿਆਂ ਨੂੰ, ਹੈ ਨਾ? ਠੀਕ ਹੈ, ਦੇ ਦੇ let it be, if somebody has ਨਾ, ਉਹਨਾਂ ਨੂੰ ਦੇ ਦਿਓ। ਠੀਕ ਹੈ, thank you so much.
Ma'am ਜੀ, ਇੱਕ ਅਫਵਾਹਾਂ ਆ ਰਹੀਆਂ ਸੁਣਨ ਚ, ਇਸ ਵਾਰ ਕਣਕ ਉੱਪਰ ਬੋਨਸ ਵੀ ਮਿਲੇਗਾ ਕਿ ਨਹੀਂ?
I I wouldn't answer that, I have no knowledge of it. ਮੈਂ ਦੇਖਦੇ ਹਾਂ ਜੀ।
ਘੱਟ ਹੋ ਰਹੀ ਹੈ, ਘੱਟ ਪਿੱਛੋਂ ਹੀ ਘੱਟ ਆ ਰਹੀ ਹੈ। ਜਿਹੜੇ ਪ੍ਰਬੰਧ ਹੈ ਉਸ ਹਿਸਾਬ ਨਾਲ ਹਾਲੇ ਤਾਂ ਠੀਕ ਹੈ, ਕੋਈ ਸ਼ਿਕਾਇਤ ਨਹੀਂ ਆ ਰਹੀ। ਅੱਗੇ ਕਣਕ ਦੀ ਆਮਦ ਜਿਹੜੀ ਵਧਣੀ ਹੈਗੀ, ਕੀ ਕੀ ਜਿਹੜੇ ਪ੍ਰਬੰਧ ਹੈ ਪੂਰੇ ਰਹਿ ਜਾਣਗੇ?
ਅਸੀਂ ਉਹੀ ਉਹੀ ਅਸੀਂ ਚੈੱਕ ਕਰਨ ਆਏ ਹਾਂ ਕਿ ਕਿਉਂਕਿ ਤੁਹਾਨੂੰ ਪਤਾ ਇਸ ਇਸ ਵੇਲੇ ਜਿਹੜਾ ਮੌਸਮ ਹੈ, ਉਹ ਸਡਨਲੀ ਕਣਕ ਪੱਕ ਗਈ ਹੈ ਤਾਂ ਛੇਤੀ ਆ ਜਾਊਗੀ। ਪੂਰਾ ਸੀਜ਼ਨ ਸ਼ਾਇਦ ਸਾਡਾ ਦਸ ਦਿਨਾਂ ਲਈ ਹੋਣਾ ਹੈ ਤੇ ਭਰ ਸਕਦੀਆਂ ਹੈ ਮੰਡੀਆਂ। ਅਸੀਂ ਉਹੀ ਚੈੱਕ ਕਰਨ ਆਏ ਹਾਂ ਕਿ ਅਸੀਂ ਇਸ ਨੂੰ ਹੈਂਡਲ ਕਰ ਪਾਵਾਂਗੇ, ਕਿਸ ਤਰ੍ਹਾਂ ਅਸੀਂ ਵਧੀਆ ਤਰੀਕੇ ਨਾਲ ਇਹਨੂੰ ਹੈਂਡਲ ਕਰਾਂਗੇ। ਉਹੀ ਮੈਂ ਪ੍ਰਬੰਧ ਚੈੱਕ ਕਰਨ ਆਈ ਹਾਂ। ਹਾਲਾਂਕਿ ਕੋਈ ਗਲਟ ਨਹੀਂ ਹੋਈ ਇੱਥੇ, ਮੈਂ ਤਾਂ ਹੀ ਆਈ ਹਾਂ।
ਮੈਡਮ, ਇੱਥੇ ਨਾਲ ਆਪਣੇ ਅਨਾਜ ਮੰਡੀ ਦੇ ਨਾਲ ਥੋਕ ਸਬਜ਼ੀ ਮੰਡੀ ਵੀ ਹੈਗੀ ਹੈ ਇੱਥੇ, ਉੱਥੇ ਬਹੁਤ ਵੱਡਾ ਭ੍ਰਸ਼ਟਾਚਾਰ ਹੁੰਦਾ।
ਅੱਛਾ, ਡੈਫੀਨੇਟਲੀ।
ਕੀ ਤੁਸੀਂ ਕਦੇ ਉਹ ਵੀ ਆ ਕੇ ਚੈੱਕ ਕੀਤਾ?
ਮੈਂ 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 ਜੀ, ਮੇਰਾ ਸੈਕਿੰਡ ਡੇ ਹੀ ਹੈ ਅੱਜ, ਸੈਕਿੰਡ ਡੇ ਵੀ ਨਹੀਂ ਹੈ ਮੇਰਾ, ਤੁਸੀਂ ਅੱਧਾ ਡੇ ਮੰਨ ਲਓ। ਹਾਂ, ਮੈਂ ਕੱਲ ਸ਼ਾਮ ਨੂੰ ਚਾਰਜ ਲਿੱਤਾ ਹੈ। ਤੇ ਤੁਹਾਨੂੰ ਤੁਹਾਨੂੰ ਜੋ ਵੀ ਕੋਈ ਸ਼ਿਕਾਇਤ ਹੈ, ਮੈਂ ਦੁਬਾਰਾ ਕਹਿ ਰਹੀ ਹਾਂ, I am happy. ਆਈ ਮੈਨੂੰ ਖੁਸ਼ੀ ਹੋਏਗੀ ਕਿ ਮੈਂ ਤੁਹਾਡੀ ਮਦਦ ਕਰ ਪਾਵਾਂ ਕਿਸੇ ਵੀ ਤਰ੍ਹਾਂ ਦੀ, ਮੈਨੂੰ ਖੁਸ਼ੀ ਹੋਏਗੀ, ਜ਼ਰੂਰ ਆ ਕੇ ਦੱਸੋ।
ਅੱਜ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਮਾਨਯੋਗ ਡੀਸੀ ਸਾਹਿਬ ਜੁਆਇਨ ਕਰਦੇ ਹੀ ਰਾਜਪੁਰਾ ਮੰਡੀ ਵਿੱਚ ਚ- ਅੱਜ ਚੈੱਕ ਕਰਨ ਆਏ ਹੈ, ਤਾਂ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਤੇ ਸਾਡੀ ਲੇਬਰ ਨੂੰ ਕੋਈ ਵੀ ਦਿੱਕਤ ਨਹੀਂ ਆਏਗੀ, ਪੁਖਤਾ ਪ੍ਰਬੰਧ ਕੀਤੇ ਜਾਣਗੇ। ਜੇ ਕੋਈ ਵੀ ਦਿੱਕਤ ਹੈਗੀ ਹੈ, ਅਸੀਂ ਇੱਥੇ ਰਾਊਂਡ ਲਗਾਉਂਦੇ ਰਹਿੰਦੇ ਹਾਂ, ਐਸਡੀਐਮ ਸਾਹਿਬ ਵੀ ਰਾਊਂਡ ਲਗਾਉਂਦੇ ਹੈ ਔਰ ਕਿਸਾਨ ਵੀਰਾਂ ਦੇ ਇੱਕ ਇੱਕ ਦਾਣੇ ਦਾ ਮੁੱਲ ਉਹਨਾਂ ਨੂੰ ਮਿਲੇਗਾ। ਜੋ ਪਿਛਲੀ ਵਾਰ ਬਾਰਦਾਨੇ ਦੀ ਤੇ ਲਿਫਟਿੰਗ ਦੀ ਦਿੱਕਤ ਆਈ ਸੀਗੀ, ਐਤਕੀ ਵਾਰ ਇੱਦਾਂ ਦੀ ਕੋਈ ਵੀ ਦਿੱਕਤ ਨਹੀਂ ਆਏਗੀ।
ਤੇ ਮੈਮ, ਕੁਝ ਦਿੱਕਤਾਂ ਅ, ਦੱਸ ਰਹੇ ਆ ਲੋਕ ਕੋਈ ਪਰਚੀ ਵਗੈਰਾ ਦੀ, ਕੀ ਕਹਿਣਾ ਚਾਹੋਗੇ?
ਨਹੀਂ, ਉਹ ਪਰਚੀ ਦੀ ਪਤਾ ਕਰ ਰਹੇ ਹਾਂ ਅਸੀਂ, ਉਹ ਕੀ ਪਰਚੀ ਹੈ, ਚੈੱਕ ਕਰਕੇ ਅਸੀਂ ਉਸ ਦੇ ਬਾਰੇ ਜ਼ਰੂਰ ਦੇਖਾਂਗੇ।
ਤੇ ਮੈਡਮ, ਨਜਾਇਜ਼ ਕਬਜ਼ਿਆਂ ਬਾਰੇ ਜਿਹੜੀ ਅ, ਚੱਲ ਰਹੀ ਹੈ ਗੱਲਬਾਤ, ਤੇ ਉਹ ਕਿੱਥੇ ਤੱਕ ਪਹੁੰਚੀ ਹੈ ਮੈਮ, ਨਜਾਇਜ਼ ਕਬਜ਼ੇ ਹਟੇ
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਨੂੰ ਹਾਲੇ ਵੀਹ ਪੱਚੀ ਦਿਨ ਹੋਏ ਹੈ, ਸਾਡੇ ਕੋਲੇ ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂ। ਅਸੀਂ ਹਰ ਚੀਜ਼ ਦੀ ਇਨਕੁਆਇਰੀ ਕਰ ਰਹੇ ਹਾਂ, ਜਿਹੜੀ ਚੀਜ਼ ਗਲਤ ਨਿਕਲੂਗੀ, ਜਿਹੜੇ ਦੋਸ਼ੀ ਪਾਏ ਜਾਣਗੇ, ਉਹਨਾਂ ਤੇ ਜ਼ਰੂਰ ਜ਼ਰੂਰ ਕੋਈ ਨਾ ਇਨਕੁਆਇਰੀ ਹੋਏਗੀ।
ਮੈਡਮ, ਇਹ ਜਿਹੜੇ ਨਜਾਇਜ਼ ਕਬਜ਼ੇ ਅਮੀਰਾਂ ਦੇ ਹਟਾਏ ਜਾਣਗੇ ਕਿ ਗ- ਅ, ਗਰੀਬਾਂ ਦੇ ਹਟਾਏ ਜਾਣਗੇ ਕਿ ਅਮੀਰਾਂ ਦੇ ਵੀ ਹਟਾਏ ਜਾਣਗੇ?
ਦੇਖੋ, ਆਮ ਆਦਮੀ ਪਾਰਟੀ ਲਈ ਸ- ਜਾਂ ਸਰਕਾਰ ਲਈ ਹਰ ਬੰਦਾ ਇੱਕ ਬਰਾਬਰ ਹੈ। ਇਹ 'ਚ ਇਹ ਨਹੀਂ ਹੈ ਕਿ ਅਮੀਰ ਹੈ ਜਾਂ ਗਰੀਬ ਹੈ, ਜੋ ਗਲਤ ਹੈ ਉਹ ਗਲਤ ਹੈ।
ਮੈਡਮ, ਜਦ ਆਪਾਂ ਹਾਈਵੇ ਤੋਂ ਲੰਘਦੇ ਗੁਰੂ ਨਾਨਕ ਇੰਡਸਟਰੀ ਦੇ ਬਾਹਰ ਤੁਸੀਂ ਦੇਖੋ ਕਿੰਨਾ ਵੱਡਾ ਨਜਾਇਜ਼ ਕਬਜ਼ਾ ਹੈ। ਕਿਆ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹਟੇਗਾ? ਕਿਉਂਕਿ ਕਾਂਗਰਸ ਦੀ ਸਰਕਾਰ ਦੇ ਵਿੱਚ ਤਾਂ ਇਹ ਹਟ ਨਹੀਂ ਸਕਦਾ ਸੀਗਾ, ਤੇ ਕਿਆ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹਟੇਗਾ?
ਦੇਖੋ, ਮੈਂ ਤੁਹਾਨੂੰ ਬੜੀ ਕਲੀਅਰ ਗੱਲ ਕਹੀ ਹੈ, ਜੋ ਵੀ ਨਜਾਇਜ਼ ਕਬਜ਼ਾ ਹੈ, ਅਸੀਂ ਰਾਜਪੁਰਾ ਸ਼ਹਿਰ ਨੂੰ ਇੱਕ ਸੋਹਣਾ ਸ਼ਹਿਰ ਬਣਾਉਣਾ ਹੈ। ਜਿਵੇਂ ਮਾਰਕੀਟਾਂ ਵਿੱਚ ਸੀ ਸੀਗਾ ਕਿ ਲੰਘਣ ਦੀ ਜਗ੍ਹਾ ਵੀ ਨਹੀਂ ਹੁੰਦੀ ਸੀ, ਅਸੀਂ ਉਹ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਹੈ। ਹਰ ਨਜਾਇਜ਼ ਕਬਜ਼ਾ ਹਟਾਇਆ ਜਾਊਗਾ, ਚਾਹੇ ਕਾਂਗਰਸ ਦੀ ਸਰਕਾਰ ਦਾ, ਚਾਹੇ ਕੋਈ ਲੀਡਰਾਂ ਦਾ ਖਾਸ ਹੋਵੇ, ਮੇਰਾ ਆਪਦੇ ਪਰਿਵਾਰ ਦਾ ਮੈਂਬਰ ਕਿਉਂ ਹੀ ਨਾ ਹੋ ਕਿਉਂ ਨਾ ਹੋਵੇ, ਜੇ ਕੋਈ ਨਜਾਇਜ਼ ਕੰਮ ਕਰੂਗਾ ਉਸ ਤੇ ਕਾਰਵਾਈ ਜ਼ਰੂਰ ਕੀਤੀ ਜਾਊਗੀ।